ਪ੍ਰੋਪਰਟੀ ਟੈਕਸ ਭਰਨ ਦੀ ਅੰਤਿਮ ਤਾਰੀਖ 31 ਮਾਰਚ ਸੀ, ਜਿਸ ਵਿੱਚ ਲੋਕਾਂ ਨੇ ਕਾਫੀ ਨਗਰ ਨਿਗਮ ਦਾ ਸਾਥ ਦਿੱਤਾ ਹੈ ਅਤੇ ਆਪਣਾ ਪ੍ਰੋਪਰਟੀ ਟੈਕਸ ਅਦਾ ਕੀਤਾ ਹੈ। ਨਗਰ ਨਿਗਮ ਦੇ ਜੁਆਇੰਟ ਕਮਿਸ਼ਨਰ ਵਿਸ਼ਾਲ ਵਧਾਵਨ ਨੇ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਹਾਲੇ ਤੱਕ ਆਪਣਾ ਪ੍ਰੋਪਰਟੀ ਟੈਕਸ ਨਹੀਂ ਭਰਿਆ ਹੈ, ਉਹ ਹੁਣ ਜੁਰਮਾਨੇ ਸਮੇਤ ਭਰ ਸਕਦੇ ਹਨ। ਜਦਕਿ ਉਹ ਐਸਾ ਨਹੀਂ ਕਰਦੇ ਤਾਂ ਵਿਭਾਗ ਵੱਲੋਂ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਇੱਕ ਤੇ ਪਹਿਲਾਂ ਤੇ ਸਾਡਾ ਟੀਚਾ ਹੁੰਦਾ, ਬਜਟ ਸਾਡਾ 45 ਕਰੋੜ ਸੀ, ਪਰ ਪਿਛਲੇ ਸਾਲ ਸਾਡਾ ਸੀ 37.93। ਜਿਹੜੀ ਸਰਕਾਰ ਦੀ ਡਾਇਰੈਕਸ਼ਨਸ ਹੈ ਸੈਂਟਰਲ ਗੌਰਮੈਂਟ ਦੀ ਔਰ ਸਟੇਟ ਗੌਰਮੈਂਟ ਦੀਆਂ ਕਿ ਮਿਨੀਮਮ 7.5% ਗਰੋਥ ਚਾਹੀਦੀ ਹੈ। 7.5% ਗਰੋਥ ਵੀ ਬਹੁਤ ਵੱਡੀ ਗਰੋਥ ਹੁੰਦੀ ਹੈ ਕਿ ਉਹਦੀ for the entitlement Finance Commission grant। ਉਹਦੇ 'ਚ ਸਾਡਾ ਟੀਚਾ ਬਣਦਾ ਸੀ 40.90 ਕਰੋੜ ਸੀ, 40 ਕਰੋੜ 90 ਲੱਖ। ਅਸੀਂ ਉਹਨੂੰ ਸਰਪਾਸ ਕਰਕੇ 41 ਕਰੋੜ 77 ਲੱਖ ਲਿਆਂਦਾ, ਜਿਹੜਾ ਲਗਭਗ ਪਿਛਲੇ ਸਾਲ ਨਾਲੋਂ 4 ਕਰੋੜ ਵੱਧ ਹੈ ਔਰ ਬੜੀ ਅੱਛੀ ਗਰੋਥ ਹੈ। 102% ਸਾਡੀ ਗਰੋਥ ਆਈ ਹੈ, ਜੋ ਸਾਡਾ ਸਟੈਟਿਸਟਿਕਸ ਆਇਆ, ਡਾਟਾ ਆਇਆ, ਸਟੇਟ ਗੌਰਮੈਂਟ ਵੱਲੋਂ ਰਿਲੀਜ਼ ਹੋਇਆ। ਔਰ ਵੱਡੀਆਂ ਜਿੰਨੀਆਂ ਕਾਰਪੋਰੇਸ਼ਨਸ ਹੈ, ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਪਟਿਆਲਾ, ਉਹਨਾਂ 'ਚ ਫਸਟ ਨੰਬਰ 'ਤੇ ਅਸੀਂ ਹਾਂ ਤੇ ਅੱਛੀ ਮਿਹਨਤ ਕੀਤੀ। ਬਾਕੀ ਕਾਫੀ ਬੰਦੇ ਰਹਿ ਗਏ ਹੈ ਜਿਨ੍ਹਾਂ ਨੇ ਨਹੀਂ ਭਰਿਆ, ਡੈਲੀਬਰੇਟਲੀ ਨਹੀਂ ਭਰਿਆ। ਮੈਂ ਤੇ ਉਹਨਾਂ ਨੂੰ ਇਹੋ ਕਹਿਣਾ ਚਾਹੁੰਦਾ, ਅਸੀਂ ਆਇਡੈਂਟੀਫਾਈ ਕਰਨ ਲੱਗੇ ਹਾਂ ਜਿਹੜੇ ਹਾਊਸ ਹੋਲਡਸ ਵੀ ਹੈ, ਰੈਜ਼ੀਡੈਂਸ਼ੀਅਲ ਹਾਊਸ ਹੋਲਡਸ ਵੀ ਹੈ। ਜਿਹੜੇ ਰੈਜ਼ੀਡੈਂਸ਼ੀਅਲ ਹਾਊਸ ਹੋਲਡ ਜਿਨ੍ਹਾਂ ਨੇ ਨਹੀਂ ਭਰਿਆ, ਉਹਨਾਂ ਦੇ ਨੂੰ ਨੋਟਿਸ ਦੇ ਕੇ ਉਹਨਾਂ ਦੇ ਵਾਟਰ ਤੇ ਸੀਵਰ ਕਨੈਕਸ਼ਨ ਡਿਸਕਨੈਕਸ਼ਨ ਲਈ ਭੇਜੇ ਜਾਣਗੇ ਔਰ ਉਹ ਉਹਨਾਂ ਦੀ ਕਾਰਵਾਈ ਹੋਏਗੀ। ਤੇ ਜਿਹੜੇ ਕਮਰਸ਼ੀਅਲ ਹੈਗੇ ਆ, ਜਿਨ੍ਹਾਂ ਨੇ ਨਹੀਂ ਭਰਿਆ, ਉਹਨਾਂ ਨੂੰ ਸੀਲਿੰਗ ਨੋਟਿਸ ਥੋੜ੍ਹੇ 10-15 ਦਿਨ ਤੋਂ ਬਾਅਦ ਆਪਾਂ ਸੀਲਿੰਗ ਦੀ ਕਾਰਵਾਈ ਦੁਬਾਰਾ ਸ਼ੁਰੂ ਕਰਾਂਗੇ, ਜਿਨ੍ਹਾਂ ਨੇ ਕਮਰਸ਼ੀਅਲ ਅਦਾਰੇ ਨੇ ਨਹੀਂ ਕਰਿਆ। ਤੇ ਹੁਣ ਇੱਕ ਅਸੀਂ ਬਹੁਤ ਜ਼ਿਆਦਾ ਐਡਵਰਟਾਈਜ਼ਮੈਂਟ ਕੀਤੀ ਸੀ, ਕਿਹਾ ਵੀ ਸੀ, ਜਾਗਰੂਕਤਾ ਵੀ ਕੀਤੀ ਸੀ, 31 ਮਾਰਚ ਤੱਕ ਭਰ ਲਓ। 31 ਮਾਰਚ ਤੋਂ ਬਾਅਦ ਜੁਰਮਾਨਾ ਵੀ ਪੈ ਗਿਆ ਔਰ ਇੰਟਰਸਟ ਵੀ ਲੱਗੇਗਾ। ਇਸ ਲਈ ਇਹ ਜੁਰਮਾਨਾ ਨਾ ਵਧੇ, ਹਰ ਮਹੀਨੇ ਪੈਨਲਟੀ ਨਾ ਵਧੇ ਔਰ ਤੁਹਾਡੇ ਜਿਹੜੇ ਡਿਸਕਨੈਕਸ਼ਨ ਹੈ ਵਾਟਰ ਸਪਲਾਈ ਦੇ ਔਰ ਸੀਵਰ ਦੇ, ਉਹ ਨਾ ਹੋਣ, ਤਾਂ ਕਿ ਅਗਰ ਡਿਸਕਨੈਕਸ਼ਨ ਹੋਏ, ਉਹਦੇ ਰੈਸਟੋਰੇਸ਼ਨ ਚਾਰਜਿਸ ਵੀ ਲੱਗਣਗੇ। ਸਾਰੇ ਮੇਰੇ ਸ਼ਹਿਰ ਵਾਸੀਆਂ ਅੱਗੇ ਅਪੀਲ ਹੈ ਕਿ ਆਪਣਾ ਜਿਹੜਾ ਬਣਦਾ ਪ੍ਰੋਪਰਟੀ ਟੈਕਸ ਹੁਣ ਜਿਹੜੇ ਰਹਿ ਗਏ, ਉਹ ਵੀ ਭਰਨ ਔਰ ਚੰਗੇ ਸ਼ਹਿਰੀ ਹੋਣ ਦਾ ਆਪਣਾ ਫਰਜ਼ ਨਿਭਾਉਣ।
ਅੰਮ੍ਰਿਤਸਰ ਨਗਰ ਨਿਗਮ ਦੇ ਜੁਆਇੰਟ ਕਮਿਸ਼ਨਰ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਜਿਹੜਾ ਪ੍ਰੋਪਰਟੀ ਟੈਕਸ ਭਰਨ ਦੀ ਤਰੀਕ ਸੀ, ਉਹ 31 ਮਾਰਚ ਸੀ। ਉਹਨਾਂ ਨੇ ਆਖਿਆ ਕਿ 31 ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜਾ ਲੋਕਾਂ ਨੇ ਟੈਕਸ ਭਰਿਆ, ਉਹਨਾਂ ਦਾ ਉਹਨਾਂ ਨੇ ਜਿੱਥੇ ਧੰਨਵਾਦ ਕੀਤਾ, ਉੱਥੇ ਹੀ ਨਾਲ ਹੀ ਉਹਨਾਂ ਨੇ ਜਿਨ੍ਹਾਂ ਲੋਕਾਂ ਨੇ ਟੈਕਸ ਅਜੇ ਤੱਕ ਨਹੀਂ ਭਰਿਆ, ਉਹਨਾਂ ਨੂੰ ਚੇਤਾਵਨੀ ਵੀ ਦਿੱਤੀ, ਜਲਦ ਤੋਂ ਜਲਦ ਉਹ ਆਪਣਾ ਟੈਕਸ ਭਰ ਦੇਣ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਉੱਪਰ ਕੜੀ ਕਾਰਵਾਈ ਕੀਤੀ ਜਾਵੇਗੀ। Amritsar Fastway khabarnama ਲਈ ਰਕੇਸ਼ ਕੁਮਾਰ।